ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ 2025 ਦੇ ਵਿੱਚ ਸਮਾਂ ਜਿਹੜਾ ਉਹ ਖਰਾਬ ਹੋਣਾ ਤੇ 2027 ਤੱਕ ਇਹ ਚੱਲਣਾ ਕਈ ਸੰਗਤਾਂ ਨੇ ਇਸ ਗੱਲ ਨੂੰ ਸੀਰੀਅਸ ਲਿਆ ਸੀ ਕਈਆਂ ਨੇ ਨਹੀਂ ਪਰ ਇਹ ਸੱਚ ਆ ਵੀ ਜਿਹੜਾ ਭਿਆਨਕ ਸਮਾਂ ਸੀ ਮਨੁੱਖਤਾ ਤੇ ਉਹ ਸ਼ੁਰੂ ਹੋ ਗਿਆ ਤੇ 2027 ਤੱਕ ਆਉਣ ਵਾਲਾ ਸਮਾਂ ਸਾਡਾ ਜਿਹੜਾ ਉਹ ਬਿਮਾਰੀਆਂ ਦਾ ਤੇ ਆਰਥਿਕ ਮੰਦਹਾਲੀ ਦਾ ਤੇ ਹੋਰ ਵੀ ਬਹੁਤ ਜਿਵੇਂ ਭੁੱਖ ਮਰੀ ਬਹੁਤ ਕੁਝ ਹੋਣਾ ਹਜੇ ਤੇ ਇੱਕ ਹੀ ਨਾਮ ਦਾ ਸਹਾਰਾ ਆਪਾਂ ਜ਼ਿੰਦਗੀ ਦੇ ਨਿੱਜੀ ਕੰਮ ਆ ਜਿਹੜੇ ਆਪਨੇ ਕਰਦੇ ਹੀ ਰਹਿਣਾ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਕੰਮਕਾਰਾਂ ਦੇ ਨਾਲ-ਨਾਲ ਸਵਾਸ ਸਵਾਸ ਆਪਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਮੂਲ ਮੰਤਰ ਸਾਹਿਬ ਦਾ ਜਾਪ ਆਪਾਂ ਕਰੀਏ ਤੇ ਅੰਮ੍ਰਿਤ ਵੇਲਾ ਸਾਂਭੀਏ ਸੰਗਤ ਜੀ ਗੁਰੂ ਸਾਹਿਬ ਦੇ ਸਿਧਾਂਤ ਦੇ ਨਾਲ ਜੁੜੀਏ ਗੁਰਬਾਣੀ ਪੜ੍ਹੀਏ ਤੇ ਸੇਵਾ ਕਰੀਏ ਤੇ ਸੱਚੇ ਸੁੱਚੇ ਹੋ ਕੇ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋਈਏ ਤੇ ਵਾਹਿਗੁਰੂ ਗਰਮੰਤਰ ਦਾ ਜਾਪ ਜਿੰਨਾ ਵੀ ਹੋ ਸਕਦਾ ਸੰਗਤ ਜੀ ਵੱਧ ਤੋਂ ਵੱਧ ਆਪਾਂ ਸਾਰੇ ਕਰੀਏ ਤੇ ਮਹਾਰਾਜ ਸਾਹਿਬ ਅਗੇ ਕਾਲ ਪੁਰਖ ਪਰਮੇਸ਼ਵਰ ਅਗੇ ਅਰਦਾਸ ਬੇਨਤੀ ਕਰੀਏ ਕਿ ਜੋ ਵੀ ਧਰਤੀ ਤੇ ਮਾੜਾ ਸਮਾਂ ਬਣਿਆ ਮਹਾਰਾਜ ਸਾਹਿਬ ਕਿਰਪਾ ਕਰੋ ਤਰਸ ਕਰੋ ਜੀਵ ਜੰਤੂ ਮਨੁੱਖ ਹਰ ਇੱਕ ਸੰਕਟ ਦੀ ਘੜੀ ਦੇ ਵਿੱਚ ਤੇ ਬਹੁਤ ਮਨ ਦੁਖੀ ਹੁੰਦਾ ਇਹ ਸਭ ਕੁਝ ਦੇਖ ਕੇ ਇੱਕ ਨਾਮ ਦਾ ਸਹਾਰਾ ਹੀ ਆ ਤੇ ਆਪਾਂ ਸਾਰੇ ਨਾਮ ਜਪੀਏ ਜਿੱਥੇ-ਜਿੱਥੇ ਵੀ ਆਪਾਂ ਆਪਦੀ ਕੋਈ ਕਿਰਤ ਕਰਦੇ ਆਂ ਜਿੱਥੇ ਵੀ ਆਪਾਂ ਵਿਚਰਦੇ ਆਂ ਸੰਗਤ ਜੀ ਬੇਨਤੀ ਆ ਤੇ ਆਪਾਂ ਇੱਕ ਲੰਗਰ ਪਾਣੀ ਦੀ ਸੇਵਾ ਜੈਸਵੀ ਜੀ ਨੂੰ ਜੋ ਚੀਜ਼ ਚਾਹੀਦੀ ਹੈ ਜਿੰਨੇ ਜੋਗੇ ਆਪਾਂ ਸਾਰੇ ਹੈਗੇ ਆ ਆਪਾਂ ਉਹ ਮਨੁੱਖਤਾ ਨੂੰ ਸਮਰਪਿਤ ਰਹੀਏ ਤੇ ਤਤਪਰ ਹੋ ਕੇ ਸੇਵਾ ਕਰੀਏ ਤਾਂ ਜੋ ਦਰਗਾਹ ਦੇ ਵਿੱਚ ਜਾ ਕੇ ਕਿਤੇ ਮੁੱਖ ਦਿਖਾਉਣ ਜੋਗੇ ਹੋਈਏ ਮਹਾਰਾਜ ਸਾਹਿਬ ਨੂੰ ਕਿਉਂਕਿ ਭਾਈਕ ਨੇ ਹੀ ਆ ਜਿਨੇ ਦਸ਼ਮਣਾਂ ਨੂੰ ਵੀ ਜਾਲ ਛਕਾਇਆ ਸੀ ਤੇ ਆਪਾਂ ਐਵੀਂ ਸੇਵਾ ਕਰਨੀ ਆ ਕਦੇ ਵੀ ਦੂਜ ਨਹੀਂ ਸਮਝਣੀ ਸਾਰੇ ਹੀ ਆਪਣੇ ਹੁੰਦੇ ਆ ਅਕਾਲ ਪੁਰਖ ਦੀ ਲਾਹ ਦਾ ਆਪਾਂ ਇੱਥੇ ਕੋਈ ਵੀ ਬਗਾਨਾ ਨਹੀਂਗਾ ਸਾਰੇ ਹੀ ਆਪਣੇ ਆ ਸੰਗਤ ਜੀ ਤੇ ਵੱਧ ਤੋਂ ਵੱਧ ਨਾਮ ਬਾਣੀ ਸਿਮਰਨ ਤੇ ਸੇਵਾ ਜੋ ਸਮਾਂ ਚੱਲ ਰਿਹਾ ਮਨੁੱਖਤਾ ਦੇ ਉੱਤੇ ਜੀਵ ਜੰਤੂਆਂ ਦੇ ਉੱਤੇ ਧਰਤੀ ਦੇ ਉੱਤੇ ਪਸ਼ੂ ਪੰਛੀ ਪ੍ਰਕਿਰਤੀ ਸਾਰੀ ਸੰਕਟ ਦੀ ਕੜੀ ਦੇ ਵਿੱਚ ਆ ਤੇ ਇੱਕੋ ਹੀ ਸਹਾਰਾ ਸੱਚੇ ਨਾਮ ਦਾ ਉਸ ਅਕਾਲ ਪੁਰਖ ਦਾ ਤੇ ਆਓ ਆਪਾਂ ਜਿਹੜੇ ਨਹੀਂ ਵੀ ਜਪਦੇ ਅੱਜ ਤੋਂ ਸ਼ੁਰੂ ਕਰੀਏ ਘੱਟੋ ਘੱਟ 15 ਮਿੰਟ ਵਾਹਿਗੁਰੂ ਗਰਮੰਤਰ ਦਾ ਜਾਪ ਤੇ 15 ਮਿੰਟ ਮੂਲ ਮੰਤਰ ਦਾ ਜਾਪ ਮਨੁੱਖਤਾ ਦੇ ਲਈ ਕਰਨਾ ਇਹ ਮਨੁੱਖਤਾ ਦੇ ਸਮਰਪਿਤ ਹੋ ਕੇ ਆਪਦੇ ਨਿੱਤ ਨੇਮ ਤੋਂ ਇਲਾਵਾ ਪਾਧਾ ਘੰਟਾ ਜ਼ਰੂਰ ਜਾਪ ਕਰਿਆ ਕਰੀਏ ਤੇ ਮਹਾਰਾਜ ਸਾਹਿਬ ਅਗੇ ਅਰਦਾਸ ਬੇਨਤੀ ਕਰੀਏ ਮਹਾਰਾਜ ਸਾਹਿਬ ਸੁਖ ਵਰਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ